ਇੱਕ ਜੰਗਲ 'ਚ ਸੱਪ ਰਹਿੰਦਾ ਸੀ ਤੇ ਸੱਪ ਤੁਹਾਨੂੰ ਪਤਾ ਹੀ ਆ ਵੀ ਐਂ ਮੇਲ ਮੇਲ ਕੇ ਤੁਰਦਾ ਹੁੰਦਾ, ਵਲ ਪਾ ਪਾ ਕੇ ਤੁਰਦਾ ਹੁੰਦਾ। ਤੇ ਬਾਕੀ ਸਾਰੇ ਜਾਨਵਰ ਇੱਕ ਦਿਨ ਬੈਠੇ ਸੱਪ ਨੂੰ ਕਹਿੰਦੇ, ਕੁੱਤਾ, ਬਿੱਲੀ, ਸ਼ੇਰ, ਉਹ ਕਹਿੰਦੇ, ਤੂੰ ਸਿੱਧਾ ਤੁਰਿਆ ਕਰ ਯਾਰ, ਤੂੰ ਐਂ ਕਾਹਤੋਂ ਤੁਰਦਾ ਹੈ? ਉਹ ਕਹਿੰਦਾ, ਜੀ ਮੈਂ ਤਾਂ ਐਂ ਤੁਰਦਾ। ਉਹ ਕਹਿੰਦੇ ਵੀ ਨਹੀਂ ਯਾਰ, ਮਾੜੀ ਆਦਤ ਆ, ਤੂੰ ਸਿੱਧਾ ਤੁਰਿਆ ਕਰ। ਕਹਿੰਦਾ, ਯਾਰ ਮੈਂ ਤਾਂ ਐਂ ਤੁਰਦਾ ਤੇ ਐਂ ਤੁਰੂੰਗਾ, ਤੁਸੀਂ ਕੀ ਲੈਣਾ? ਉਹ ਕਹਿੰਦੇ, ਚਲੋ ਕੋਈ ਨਹੀਂ ਭਾਈ। ਤੇ ਇੱਕ ਦਿਨ ਜੰਗਲ 'ਚ ਅੱਗ ਲੱਗ ਗਈ ਤੇ ਜਦੋਂ ਅੱਗ ਲੱਗੀ, ਅੱਗ ਬਹੁਤ ਤੇਜ਼ ਸੀ ਤੇ ਸਾਰੇ ਜਾਨਵਰ ਐਨ ਸਿੱਧੇ ਭੱਜੇ ਤੇ ਉਹ ਭੱਜ ਗਏ ਤੇ ਸੱਪ ਮੇਲ ਮੇਲ ਕੇ ਤੁਰਨ ਦੇ ਚੱਕਰ 'ਚ ਟਾਈਮ ਜ਼ਿਆਦੇ ਲੈ ਗਿਆ। ਟਾਈਮ ਜ਼ਿਆਦੇ ਲੱਗ ਗਿਆ ਤੇ ਮਰ ਗਿਆ ਭਾਈ ਸੱਪ, ਅੱਗ 'ਚ ਮੱਚ ਗਿਆ। ਚਾਰ ਪੰਜ ਦਿਨਾਂ ਬਾਅਦ ਜਦੋਂ ਅੱਗ ਬੁਝੀ ਤੇ ਸਾਰੇ ਜਾਨਵਰ ਜੰਗਲ 'ਚ ਵਾਪਸ ਆਏ ਤੇ ਬਾਂਦਰ ਵੇਖਦਾ ਵੀ ਸੱਪ ਦੀ ਨਾ ਉੱਥੇ ਮਰੇ ਹੋਏ ਦੀ ਸਵਾਹ ਪਈ ਸੀ ਤੇ ਸਵਾਹ ਨਾ ਇਹ ਸਿੱਧੀ ਪਈ ਸੀ। ਤੇ ਬਾਂਦਰ ਸਿੱਧੀ ਪਈ ਸਵਾਹ ਦੇਖ ਕੇ ਹੱਸਣ ਲੱਗ ਗਿਆ ਤੇ ਕਹਿੰਦਾ, ਹੁਣ ਕੀ ਫਾਇਦਾ ਸੀ ਸਿੱਧੇ ਹੋਣ ਦਾ, ਸਿੱਧੇ ਹੀ ਹੋਣਾ ਸੀ ਤਾਂ ਪਹਿਲਾਂ ਹੀ ਹੋ ਜਾਂਦਾ। ਮੈਂ ਦੁਨੀਆ 'ਚ ਇੱਕ ਵੀ ਇਨਸਾਨ ਨਹੀਂ ਦੇਖਿਆ ਜਿਹੜਾ ਸੁਧਰਿਆ ਨਾ ਹੋਵੇ। ਹੁਣ ਫੈਸਲਾ ਤੁਹਾਡੇ ਹੱਥ 'ਚ ਹੈ, ਤੁਸੀਂ ਆਪਣੀ ਜ਼ਿੰਦਗੀ ਬਰਬਾਦ ਕਰਕੇ ਸੁਧਰਨਾ ਹੈ, ਆਪਣੀ ਲਾਈਫ ਖਤਮ ਕਰਕੇ ਸਿੱਧੇ ਹੋਣਾ ਜਾਂ ਪਹਿਲਾਂ।